ਸਕੂਨ ਮਿਲਿਆ? ਸਕੂਨ
ਜੀ,
ਹਾਂ। ਹੂੰ, ਅੱਜ ਲੱਡੂ ਮਿਲੇ ਆ ਨਾ ਬਰਫੀ ਦੀ ਜਗ੍ਹਾ ਤੇ। ਦੇਖੋ ਅਸੀਂ ਕਿਉਂ ਦਿਖਾਈਏ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ dev heer. ਅੱਜ ਮੈਂ ਭੂਤ ਬਣਿਆ ਹੋਇਆ। ਸੋ ਤੜਕੇ ਸਾਢੇ ਪੰਜ ਦਾ ਟਾਈਮ ਆ, ਪ੍ਰਭਾਤ ਫੇਰੀ ਲੰਘ ਰਹੀ ਆ ਤੇ ਮੈਂ ਖੜਾ ਬਾਹਰ। ਬਾਹਰ ਕਿਉਂ ਖੜਾ ਆ? ਕਿਉਂਕਿ ਮੈਂ ਵੇਟ ਕਰ ਰਿਹਾ ਹਰਪ੍ਰੀਤ ਸਿੰਘ ਸਾਡਾ ਭਰਾ ਤੇ ਮਨੋਜ ਸਰ ਜੀ ਦੀ। ਤੇ ਕਵਰ ਮੈਂ ਇਸ ਕਰਕੇ ਹੋਇਆ ਹੋਇਆ ਕਿ ਠੰਡ ਬਹੁਤ ਆ ਤੇ ਬਚ ਕੇ ਰਹਿਣਾ ਆ, ਕਿਉਂਕਿ ਅਸੀਂ ਅੱਜ ਜਾਣਾ panipat। ਪਰ panipat ਤੋਂ ਪਹਿਲਾਂ ਅਸੀਂ ਕਿੱਥੇ ਜਾਣਾ ਆ ਦਿਖਾਉਂਦੇ ਆ ਤੁਹਾਨੂੰ। ਦਿਖਾਉਣਾ ਕੀ ਹੈ, ਵੈਸੇ ਥੰਬਨੇਲ ਤੁਸੀਂ ਦੇਖ ਹੀ ਲਿਆ ਹੋਣਾ। ਅਸੀਂ ਚੱਲੇ ਆ nakodar darbar ਸਾਈਂ ਜੀ ਦੇ ਸਲਾਮ ਕਰਨ ਵਾਸਤੇ ਕਿ ਤੁਹਾਡੀ ਮਹਿਫਲ ਤੇ ਜਾਣਾ ਹੈ panipat ਤੇ ਮਹਿਫਲ ਸਾਰੀ ਵਧੀਆ ਰਹੇ। ਸੋ ਓਕੇ ਰਿਪੋਰਟ। ਗੱਡੀ ਨੂੰ ਆਪਾਂ ਮਾੜਾ ਕੱਪੜਾ ਕੁਪੜਾ ਮਾਰ ਲਈਏ, ਲਿਬੜੀ ਪਈ ਹੈ ਵਿਚਾਰੀ। ਠੀਕ ਹੈ ਜੀ, ਜਾਨੂੰ ਹਰਪ੍ਰੀਤ ਹੁਣੇ ਆਉਂਦੇ ਆ। ਹਾਂ, ਮਿੱਟੀ ਮੁੱਟੀ ਪਈ ਆ। ਚਲੋ ਮੈਂ ਕੱਪੜਾ ਕੁਪੜਾ ਮਾਰ ਲਾਂ, ਉਸ ਤੋਂ ਬਾਅਦ ਫਿਰ ਮਿਲਦੇ ਆ। ਠੀਕ ਹੈ ਜੀ। ਲਓ ਜੀ, ਗੱਡੀ ਨਿਖਰ ਗਈ ਆਪਣੀ ਤੇ ਬੰਦਾ ਸਾਡਾ ਆ ਗਿਆ ਹਰਪ੍ਰੀਤ ਸਿੰਘ। ਕੀ ਕਹਿੰਦੀ ਆ?
ਮਨੋਜ ਨੂੰ ਲਾਇਆ।
ਉਹੀ ਕੁੜੀ ਰੱਖੀ। ਅੱਛਾ, ਗਾਣਾ ਚੱਲਦਾ ਪਿਆ,
ਹਾਂ।
ਬੰਦ ਕਰ ਲਾ, ਉਹ ਕਾਪੀਰਾਈਟ ਨਾ ਆ ਜਾਵੇ।
ਹੈਲੋ ਹੈਲੋ, ਉੱਠ ਗਿਆ ਤੇ ਕਿੱਧਰ ਨੂੰ? ਇੱਧਰ ਨੂੰ ਆਏਗਾ, ਅਸੀਂ ਉੱਧਰ ਨੂੰ ਆਈਏ? ਚੱਲ ਆ ਗਿਆ, ਆ ਗਿਆ।
ਆਪਾਂ ਜਾਣਾ,
ਕਹਿੰਦਾ ਘਰ ਦੇ ਨੀਚੇ ਹੀ ਖੜਾ ਮੈਂ, ਆ ਗਿਆ।
ਅੱਛਾ। ਸੋ ਜੀ ਅਸੀਂ ਜਾਣਾ ਆ ਮਨੋਜ ਵੱਲ ਤੇ ਉਹਨੂੰ ਚੱਕਣੇ ਆ ਜਾ ਕੇ। ਲੋ ਜੀ, ਘਰੋਂ ਨਿਕਲ ਗਏ ਅਸੀਂ, ਗੱਡੀ 'ਚ ਬਹਿ ਗਏ ਆ, ਬੰਦੇ ਇਕੱਠੇ ਕਰ ਲਿਆ, ਹਰਪ੍ਰੀਤ ਸਿੰਘ ਤੇ ਸਾਡਾ ਭਾਈ ਪਿੱਛੇ ਮਨੋਜ ਕੁਮਾਰ। ਤੇ ਹੁਣ ਅਸੀਂ ਜਾ ਰਹੇ ਹਾਂ ਦਰਬਾਰ ਨੂੰ ਤੇ ਪਹੁੰਚ ਕੇ ਮਿਲਦੇ ਹਾਂ ਫਿਰ ਦਰਬਾਰ। ਲੋ ਵੀ ਮਿੱਤਰੋ, ਅਸੀਂ ਪਹੁੰਚ ਗਏ ਹਾਂ ਦਰਬਾਰ। ਕਰੋ ਦਰਸ਼ਨ ਤੁਸੀਂ ਵੀ। ਇਹ ਪਾਰਕਿੰਗ ਵਾਲੇ ਰਸਤੇ ਨੂੰ ਜਾਂਦੇ ਆ। ਹੌਲੀ ਹੌਲੀ ਕਰਦਾ ਮੈਂ ਗੱਡੀ, ਨਾਲੇ ਤੁਸੀਂ ਦਰਸ਼ਨ ਕਰੋ, ਸਲਾਮ ਕਰੋ।
ਦੇਖਦਾ ਫਿਰ ਮਨੋਜ। ਹਾਂਜੀ, ਅਸੀਂ ਆ ਗਏ ਹਾਂ ਜੰਨਤ, ਦਿਖਾਉਂਦੇ ਆ ਤੁਹਾਨੂੰ। ਉਹ ਦੇਖੋ ਜੰਨਤ ਦਰਬਾਰ। ਉਹ ਮੇਰੇ ਨਾਲ ਹਰਪ੍ਰੀਤ ਜੀ, ਮਨੋਜ ਜੀ। ਸੋ ਅੱਜ ਅਸੀਂ panipat ਜਾਣਾ ਪ੍ਰੋਗਰਾਮ ਤੇ, ਉਸ ਤੋਂ ਪਹਿਲਾਂ ਸਲਾਮ ਕਰਨ ਆਏ ਹਾਂ। ਪ੍ਰਸ਼ਾਦ ਲੈ ਕੇ ਜਾਣਾ panipat, ਸਭ ਵਧੀਆ ਰਹੇ। ਸੋ ਕਰੋ ਜੀ ਦਰਸ਼ਨ ਤੁਸੀਂ ਵੀ ਦਰਬਾਰ ਦੇ। ਲਓ ਜੀ, ਸਲਾਮ ਅਸੀਂ ਕਰ ਲਈ ਆ। ਅੰਦਰ ਤਾਂ ਤੁਹਾਨੂੰ ਤਾਂ ਨਹੀਂ ਦਿਖਾਇਆ ਕਿ ਆਪ ਆ ਕੇ ਦੇਖੋ, ਅਸੀਂ ਕਿਉਂ ਦਿਖਾਈਏ? ਹਾਂ, ਕਿਉਂ ਬਈ, ਦਰਸ਼ਨ ਕਰਨੇ ਨੇ ਆਪ ਆ ਕੇ ਦੇਖੋ, ਤੇ ਅੰਦਰ ਵੈਸੇ ਮਨਾਹੀ ਆ ਇਸ ਕਰਕੇ। ਸੋ ਹੁਣ ਅਸੀਂ ਪ੍ਰਸ਼ਾਦ ਘਰ ਤੋਂ ਪ੍ਰਸ਼ਾਦ ਲੈਣ ਲੱਗੇ ਆ, panipat ਲੈ ਕੇ ਜਾਣਾ ਜਿਹੜਾ। ਇਹ ਆ ਪ੍ਰਸ਼ਾਦ ਘਰ। ਹਾਂਜੀ, ਅੱਜ ਸਾਨੂੰ ਮਿਲੇ ਪ੍ਰਸ਼ਾਦ ਚ। ਉਹ ਕਿੱਥੇ ਗਿਆ ਇੱਕ? ਇਹ ਦੇਰ ਬਾਅਦ ਆਇਆ। ਕਿੱਦਾਂ ਲੱਗਿਆ ਫਿਰ ਦੇਰ ਬਾਅਦ ਆ ਕੇ?
ਬਹੁਤ ਵਧੀਆ ਜੀ।
ਸਕੂਨ ਮਿਲਿਆ? ਸਕੂਨ
ਜੀ, ਦਸ ਕੌਣ ਮਿਲੇਗਾ।
ਹਾਂ। ਲਓ ਜੀ, ਪ੍ਰਸ਼ਾਦ ਡੱਬੇ ਲੈ ਲਏ ਅਸੀਂ ਤੇ ਮਨੋਜ ਗੱਡੀ ਲੈਣ ਗਿਆ ਦਰਬਾਰ। ਬਾਕੀ panipat ਮਿਲਦੇ ਆ ਜਾ ਕੇ। ਮਹਿਫਲ ਸਾਈਂ ਜੀ ਦੀ ਅੱਜ ਉੱਥੇ ਦੀਵਾਨੇ ਸਾਈਆਂ ਦੇ ਵੱਲੋਂ। ਵੈਸੇ ਆਪਾਂ ਸਾਰੇ ਹੀ ਦੀਵਾਨੇ ਆ। ਹੂੰ ਅੱਜ ਲੱਡੂ ਮਿਲੇ ਆ ਨਾ ਬਰਫੀ ਦੀ ਜਗ੍ਹਾ ਤੇ।
ਲੱਡੂ ਮਿਲਿਆ ਜੀ।
ਅੱਜ ਫਿਰ ਫਿਰ ਬੱਲੇ ਬੱਲੇ, ਅੱਜ ਫਿਰ ਸਾਡੀ ਸਾਨੂੰ ਅੱਜ ਬਰਫੀ ਦੀ ਜਗ੍ਹਾ ਲੱਡੂ ਮਿਲ ਗਏ, ਬਰਫੀ ਤੋਂ ਵੀ ਉੱਪਰਲੇ ਪਾਸੇ। ਸੋ ਸਾਈਂ ਜੀ ਦੀ ਕਿਰਪਾ ਇੱਦਾਂ ਹੀ ਹਮੇਸ਼ਾ ਰਹੇ ਬਣੀ ਸਾਰਿਆਂ ਤੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੈ ਸਾਈਂ ਜੀ ਲਿਖ ਦਿਓ ਕਮੈਂਟ ਦੇ ਵਿੱਚ। ਸੋ ਮਿਲਦੇ ਹਾਂ, jai sai ji ਦੀ।